ਨਮਸਕਾਰ, ਸਤਿ ਸ੍ਰੀ ਅਕਾਲ। Samana Today ਤੁਹਾਡਾ ਸਵਾਗਤ ਹੈ। ਤਹਿਸੀਲ ਰੋਡ ਤੇ ਸੜਕ ਦਾ ਕੰਮ ਜੋਰਾਂ ਸ਼ੋਰਾਂ ਨਾਲ ਸ਼ੁਰੂ। Samana ਤਹਿਸੀਲ ਰੋਡ ਜੋ ਕਈ ਮਹੀਨਿਆਂ ਤੋਂ ਸੜਕ ਢਹਿ ਢੇਰੀ ਹੋ ਗਈ ਸੀ, ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਸੀ ਅਤੇ ਕਈ ਵਾਹਨ ਡਿੱਗਣ ਨਾਲ ਕਈ ਲੋਕ ਜ਼ਖਮੀ ਹੋ ਗਏ ਸੀ, ਪਰ ਹੁਣ ਲੋਕਾਂ ਨੂੰ ਰਾਹਤ ਮਿਲੇਗੀ। ਸੜਕ ਦਾ ਕੰਮ ਪੂਰੀ ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਲੋਕਾਂ ਨੂੰ ਵੱਡੀ ਰਾਹਤ ਬੜੀ ਜਲਦੀ ਮਿਲਣ ਜਾ ਰਹੀ ਹੈ। ਕ੍ਰਿਸ਼ਨਾ ਮਾਰਕੀਟ ਦੇ ਦੁਕਾਨਦਾਰ ਯੋਗਰਾਜ ਨੇ ਹਲਕਾ ਵਿਧਾਇਕ ਚੇਤਨ ਸਿੰਘ ਜੋੜਾ ਮਾਜਰਾ ਦਾ ਧੰਨਵਾਦ ਕੀਤਾ।
ਕੁਮਾਰ ਜੀ।
ਸੁਰਿੰਦਰ ਕੁਮਾਰ।
ਹਾਂਜੀ।
ਸੁਰਿੰਦਰ ਕੁਮਾਰ ਜੀ, ਇੰਨੇ ਦਿਨਾਂ ਤੋਂ ਸੜਕ ਦੀ ਉਡੀਕ 'ਚ ਲੋਕਾਂ ਨੂੰ, ਹੁਣ ਕਿ ਚੰਗੀ ਤਰ੍ਹਾਂ ਕੰਮ ਪੱਤਰ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਹਾ- ਹਾਲਤ ਤਾਂ ਬਹੁਤ ਬੁਰੀ ਹੈ ਆਪਣਾ ਸੜਕ ਦੀ, ਪਰ ਗੌਰ ਕੋਈ ਨਹੀਂ ਹੈ ਕਰਦਾ। ਥੋੜ੍ਹਾ ਬਹੁਤਾ ਆਪਣਾ ਇਹਦੀ ਰਿਪੇਅਰ ਜੀ ਕਰ ਦਿੰਦੇ ਆ, ਫਿਰ ਉੱਦੀ ਅੱਧੀ ਜਿੰਨੀ ਮਿੱਟੀ ਪ- ਬਜਰੀ ਪਾਉਂਗੇ ਉਨੀ ਬਾਹਰ ਨਿਕਲ ਜਾਂਦੀ ਆ।
ਹੁਣ ਨਵੇਂ ਸਿਰੇ ਤੋਂ ਬੰਦੇ, ਕੀ ਕਹਿਣਾ ਚਾਹੋ ਤੁਸੀਂ?
ਨਵੇਂ ਸਿਰੇ ਤੇ ਬਣ ਜੇ ਤਾਂ ਸਾ- ਸਾਰਿਆਂ ਨਾਲੋਂ ਵਧੀਆ ਚੀਜ਼ ਹੈ ਜੀ।
ਵਧੀਆ।
ਹਾਂਜੀ।
ਕੰਮ ਚੱਲ ਰਿਹਾ ਹੁਣ ਦੁਬਾਰਾ?
ਹਾਂਜੀ ਹਾਂਜੀ ਕਰਾਂਗੇ ਤੇ ਤਾਂ ਹੀ ਕੁਝ ਬਣੇਗਾ, ਨਹੀਂ ਬਸ ਇਹ ਤਾਂ ਲੋਕ ਵੀ ਪਰੇਸ਼ਾਨ ਆ ਬਹੁਤ ਜ਼ਿਆਦਾ।
ਪਰੇਸ਼ਾਨ ਸੀ, ਹੁਣ ਜਲਦੀ ਕੰਮ ਨਿਪਟਾਰਾ ਹੋਏਗਾ, ਕੀ ਕਹਿਣਾ ਚਾਹੁੰਦੇ ਹੋ?
ਇਹ ਬਹੁਤ ਵਧੀਆ ਕੰਮ ਹੋ ਰਿਹਾ। ਬਹੁਤ ਪਰੇਸ਼ਾਨ ਸੀ ਸਾਰੇ ਦੁਕਾਨਦਾਰ, ਸਾਰਾ ਬਾਜ਼ਾਰ ਪਰੇਸ਼ਾਨ ਸੀ, ਟ੍ਰੈਫਿਕ ਦਾ ਬੜਾ ਬੁਰਾ ਹਾਲ ਸੀ, ਐਕਸੀਡੈਂਟ ਹੁੰਦੇ ਸੀ, ਕਈ ਮੋਟਰਸਾਈਕਲ ਰਿਕਸ਼ਾ ਵਾਲੇ ਉਲਟ ਗਏ। ਪਰ ਹੁਣ ਪਰਮਾਤਮਾ ਦੀ ਕਿਰਪਾ ਨਾਲ, ਇਹਨਾਂ ਦੇ ਕੋਸ਼ਿਸ਼ਾਂ ਨਾਲ, ਜੌੜਾ ਮਾਜਰਾ ਜੀ ਦੀ ਨਾਲ ਬਹੁਤ ਵਧੀਆ ਸੜਕ ਬਣ ਰਹੀ ਹੈ, ਬਹੁਤ ਵਧੀਆ ਕੰਮ ਹੋ ਰਿਹਾ।
ਸਮਾਣਾ ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।